ਨਮਸਕਾਰ ਜੀ, welcome Samana Today news. ਘੱਗਾ ਨਗਰ ਪੰਚਾਇਤ ਚੋਣਾਂ ਅਮਨ ਸ਼ਾਂਤੀ ਨਾਲ ਕਰਵਾਈਆਂ ਗਈਆਂ, ਜਿਸ ਦਾ ਨਤੀਜਾ ਅੱਠ ਸੀਟਾਂ ਆਮ ਆਦਮੀ ਪਾਰਟੀ, ਚਾਰ ਸੀਟਾਂ ਆਜ਼ਾਦ ਉਮੀਦਵਾਰ, ਇੱਕ ਸੀਟ ਕਾਂਗਰਸ ਵੱਲੋਂ ਜੇਤੂ ਰਹੇ। ਇਹ ਪੋਲਿੰਗ ਬੂਥ ਵਿੱਚ ਟੋਟਲ ਤੇਰਾਂ ਬੂਥਾਂ ਵਿੱਚ ਵੋਟਾਂ ਹੋਈਆਂ, ਜਿਹੜੀਆਂ ਕਿ ਵੋਟਾਂ ਬਹੁਤ ਹੀ ਅਮਨ ਸ਼ਾਂਤੀ ਨਾਲ ਹੋਈਆਂ। ਐਸਡੀਐਮ ਤਰਸੇਮ ਕੁਮਾਰ ਵੱਲੋਂ ਸਾਰੇ ਵੋਟਰਾਂ ਦਾ ਧੰਨਵਾਦ ਕੀਤਾ ਗਿਆ। ਐਸਡੀਐਮ ਸਮਾਣਾ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਮੈਂ ਕਿਸੇ ਨਾਲ ਕਿਸੇ ਵੀ ਪ੍ਰਕਾਰ ਦਾ ਧੱਕਾ ਨਹੀਂ ਹੋਣ ਦੇਵਾਂਗਾ। ਤਰਸੇਮ ਕੁਮਾਰ ਵੱਲੋਂ ਪ੍ਰੈਸ ਦੀ ਪੂਰੀ ਟੀਮ ਦਾ ਵੀ ਧੰਨਵਾਦ ਕੀਤਾ ਗਿਆ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਵਰਕਰਾਂ ਨੂੰ ਜਿਤਾਇਆ। ਅੱਜ ਇੱਥੇ ਮੇਰੀ ਜਿੱਤ ਹੈ, ਮੇਰੇ ਘੱਗੇ ਦੀ ਜਿੱਤ ਹੈ, ਮੇਰੇ ਐਮਐਲਏ ਸਾਹਿਬ ਦੀ ਜਿੱਤ ਹੈ, ਮੇਰੇ ਸੀਐਮ ਸਾਹਿਬ ਦੀ ਜਿੱਤ ਹੈ, ਮੇਰੇ ਪੰਜਾਬ ਦੀ ਜਿੱਤ ਹੈ।
ਜੀ, ਮੇਰੇ ਵੱਲੋਂ ਸਾਰੀ ਮੇਰੀ ਵਾਰਡ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਇਹ ਮੇਰੀ ਇਕੱਲੇ ਦੀ ਜਿੱਤ ਨਹੀਂ, ਇਹ ਮੇਰੀ ਸਾਰੀ ਵਾਰਡ ਵਾਸੀਆਂ ਦੀ ਜਿੱਤ ਹੈ। ਮੈਂ ਸਾਰੇ ਵਾਰਡ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਕਿ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਸਤਿਕਾਰ ਤੇ ਬਹੁਤ ਜ਼ਿਆਦਾ ਪਿਆਰ ਦਿੱਤਾ ਗਾ।
ਕੀ ਕੰਮ ਸਭ ਤੋਂ ਪਹਿਲਾਂ ਕਰੋਗੇ ਤੁਹਾਡੇ ਵਾਰਡ ਦੇ ਵਿੱਚ? ਕਿੰਨੀ ਮਿਹਨਤ ਤੁਸੀਂ ਕੀਤੀ ਹੈ, ਕਿੰਨੇ ਦਿਨ ਲੱਗੇ ਰਹੇ ਹੋ?
ਮੈਂ ਦਸ ਦਿਨ ਹੋ ਗਏ ਸੀ ਮਿਹਨਤ ਕਰਦਿਆਂ ਨੂੰ, ਸਾਨੂੰ ਡੋਰ ਟੂ ਡੋਰ ਜਾਂਦਿਆਂ ਨੂੰ। ਤੇ ਸਰ, ਮੈਂ ਸਭ ਤੋਂ ਪਹਿਲਾਂ ਜੋ ਵੀ ਮੇਰੀ ਵਾਰਡ 'ਚ ਕੰਮ ਹੋਇਆ, ਅਸੀਂ ਖੜਾਂਗੇ, ਹਰ ਇੱਕ ਨਾਲ ਖੜਾਂਗੇ। ਤੇ ਅਸੀਂ ਹਾਂਜੀ, ਤੇ ਸਭ ਤੋਂ ਪਹਿਲਾਂ ਆਪਾਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਜਿਹਨੇ ਸਾਨੂੰ ਇਸ ਕਾਬਿਲ ਬਣਾਇਆ। ਤੇ ਉਸ ਤੋਂ ਬਾਅਦ ਸਾਨੇ ਜਿੰਨੇ ਵੀ ਸਾਡੇ ਵਾਰਡ ਵਾਸੀ ਨੇ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਹਨੇ ਸਾਨੂੰ ਐਡੀ ਬੜੀ ਖੁਸ਼ੀ ਦਿੱਤੀ। ਇਹ ਸਾਡੀ ਕਾਮਯਾਬੀ ਨਹੀਂ, ਇਹ ਮੇਰੀ ਸਾਰੀ ਵਾਰਡ ਦੀ ਕਾਮਯਾਬੀ ਹੈ।
ਨਗਰ ਪੰਚਾਇਤ ਦੀ ਜਿਹੜੀ ਚੋਣ ਹੋ ਲਿਆ ਸੀ ਘੱਗੇ 'ਚ ਤੇਰਾਂ ਵਾਰਡਾਂ ਦੀ ਇਹਦਾ ਕੀ ਰਿਜ਼ਲਟ ਹੈ?
ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਰਿਜ਼ਲਟ ਹੈਗਾ ਜੀ, ਅੱਠ ਤਾਂ ਆਮ ਆਦਮੀ ਪਾਰਟੀ ਦੇ ਨੇ ਜੀ ਜਿਹੜੇ ਐਮਸੀ ਜਿੱਤੇ ਨੇ, ਚਾਰ ਆਜ਼ਾਦ ਜਿੱਤੇ ਨੇ, ਇੱਕ ਕਾਂਗਰਸ ਦੇ ਹੈ।
ਕਿਸ ਤਰ੍ਹਾਂ ਦਾ ਮਾਹੌਲ ਰਿਹਾ ਸਵੇਰ ਤੋਂ ਲੈ ਕੇ ਸ਼ਾਮ ਤੱਕ?
ਵਧੀਆ ਰਿਹਾ ਜੀ, ਵੋਟਰਾਂ ਨੇ ਬਹੁਤ ਉਤਸ਼ਾਹ ਨਾਲ ਹਿੱਸਾ ਲਿਆ ਤੇ ਜੇ ਵੋਟਰ ਵਧੀਆ ਆਏ ਤੇ ਸ਼ਾਂਤ ਵਾਰਡ 'ਚ ਆਜ਼ਾਦ ਨੇ ਜੀ ਕੁਲਦੀਪ ਕੌਰ, ਦੂਸਰੇ 'ਚ ਪਹਿਲਾਂ ਹੀ ਜਿੱਤ ਗਏ ਸੀ ਨਿਰਵਿਰੋਧ, ਤੀਸਰੇ 'ਚ ਆਪ ਦੀ ਉਮੀਦਵਾਰ ਹੈ ਕੁਲਵਿੰਦਰ ਕੌਰ, ਚੌਥੇ 'ਚ ਸ਼ਕਤੀ ਗੋਇਲ ਨੇ ਆਪ ਦੇ, ਪੰਜ ਦੇ ਵਿੱਚ ਆਜ਼ਾਦ ਉਮੀਦਵਾਰ ਤਰਵਿੰਦਰ ਸਿੰਘ ਹੈ, ਛੇ ਦੇ ਵਿੱਚ ਛੇ ਤੇ ਸੱਤ ਦੇ ਵਿੱਚ ਆਪ ਦੇ ਨੇ ਜੀ, ਅੱਠ ਦੇ ਵਿੱਚ ਆਜ਼ਾਦ ਹੈ, ਨੌ ਦੇ ਵਿੱਚ ਕਾਂਗਰਸ ਦੇ ਉਮੀਦਵਾਰ, ਦਸ ਦੇ ਵਿੱਚ ਆਪ, ਗਿਆਰਾਂ ਤੇ ਬਾਰਾਂ ਵਿੱਚ ਆਪ, ਤੇਰਾਂ ਵਿੱਚ ਆਜ਼ਾਦ।
ਪਰਸੈਂਟ ਜਿਹੜੀ ਹੋ ਗਈ ਆ ਪੋਲਿੰਗ ਤੇ ਬਾਰਾਂ ਬੂਥਾਂ ਤੇ ਚੋਣ ਹੋਈ ਸੀ ਤੇ ਵਧੀਆ ਨਿਬੜ ਗਿਆ ਜੀ। ਮੈਂ ਤੁਹਾਡਾ ਫੇਰ ਧੰਨਵਾਦ ਕਰਦਾ।
ਸਰ, ਉਮੀਦਵਾਰਾਂ ਦਾ ਕੀ ਸਹਿਯੋਗ ਰਿਹਾ?
ਮੇਰੀ ਹਾਂਜੀ, ਉਮੀਦਵਾਰਾਂ ਨੂੰ ਦੇਖੋ ਜੀ, ਮੈਂ ਕਲੀਅਰ ਕਹਿ ਦਿੱਤਾ ਸੀ, ਚਾਹੇ ਕਿਸੇ ਮਰਜ਼ੀ ਪਾਰਟੀ ਦੇ ਸੀ, ਵੀ ਮੈਂ ਕਿਸੇ ਨਾਲ ਧੱਕਾ ਨਹੀਂ ਹੋਣ ਦਊਂਗਾ, ਜੋ ਮਰਜ਼ੀ ਹੋ ਜਾਵੇ ਜੀ।
ਸਭ ਤੋਂ ਵੱਧ ਕਿਹੜੇ ਕਿਹੜੇ ਪੋਲਿੰਗ ਬੂਥ ਤੇ ਸਭ ਤੋਂ ਵੱਧ ਪਰਸੈਂਟੇਜ ਵੋਟ?
ਨਹੀਂ, ਇਹ ਡਾਟਾ ਮੇਰੇ ਕੋਲ ਹਜੇ ਆਉਣਾ ਜੀ। ਮੈਂ ਤੁਹਾਨੂੰ ਇਹ ਜੇ ਮੈਂ ਦੇਊਂਗਾ ਤਾਂ ਮੈਂ ਪ੍ਰੈਸ ਨੂੰ ਦੇਊਂਗਾ, ਕਿਉਂਕਿ ਬੜੀ ਚੇਤਨ ਪ੍ਰੈਸ ਸੀਗੀ ਐਂਡ ਮੈਨੂੰ ਸਮੇਂ-ਸਮੇਂ ਤੇ ਦੱਸਦੇ ਰਹੇ ਵੀ ਇੱਥੇ ਤੁਹਾਨੂੰ ਆਹ ਚੀਜ਼ ਕਰਨ ਦੀ ਲੋੜ ਹੈ, ਇਸ ਵਾਰਡ ਦੇ ਵਿੱਚ ਇਹ ਹੋ ਸਕਦਾ ਹੈ, ਇੱਥੇ ਆਹ ਸਖਤੀ ਕਰਨ ਦੀ ਲੋੜ ਹੈ। ਸਮੇਂ-ਸਮੇਂ ਤੇ ਮੈਨੂੰ ਜਿਹੜਾ ਸਹਿਯੋਗ ਤੁਹਾਡਾ ਮਿਲਿਆ, ਮੈਂ ਸਦਾ ਤੁਹਾਡਾ ਪ੍ਰੈਸ ਵਾਲਿਆਂ ਦਾ, ਘੱਗੇ, ਸਮਾਣਾ ਤੇ ਪਾਤੜਾਂ ਦੀ ਪ੍ਰੈਸ ਦਾ ਰਿਣੀ ਰਹੂੰਗਾ। ਦੂਸਰਾ ਜਿਹੜਾ ਸਹਿਯੋਗ ਰਿਹਾ ਹੈਗਾ, ਮੇਰੇ ਏ ਆਰ ਓ ਸਾਹਿਬ ਨੇ, ਬੀ ਡੀ ਓ ਸਾਹਿਬ ਨੇ ਡਿਊਟੀ ਮੈਜਿਸਟਰੇਟ ਕੀਤੀ ਹੈ, ਈ ਓ ਸਾਹਿਬ ਤੇ ਪੁਲਿਸ ਡਿਪਾਰਟਮੈਂਟ ਵੱਲੋਂ ਐਸ ਪੀ ਡੀ ਸੀਗੇ, ਇੰਦਰਪਾਲ ਚੌਹਾਨ ਡੀ ਐਸ ਪੀ ਸੀ, ਤੇ ਜਿਹੜਾ ਐਕਟਿਵ ਸਭ ਤੋਂ ਰੋਲ ਨਿਭਾਇਆ ਉਹ ਇੱਥੋਂ ਦੇ ਐਸ ਐਚ ਓ ਸਾਹਿਬ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਵੀ ਉਹਨਾਂ ਨੇ ਸਾਰਾ ਦਿਨ ਜਿਹੜੀ ਘੁੰਮ ਘੁੰਮ ਕੇ ਕੋਈ ਇਸ ਤਰ੍ਹਾਂ ਦਾ ਅਨਸਰ ਨੇੜੇ ਨਹੀਂ ਆਉਣ ਦਿੱਤਾ ਜਿਹੜਾ ਜਿਹੜਾ ਕੋਈ ਖਰਾਬੀ ਕਰ ਸਕਦਾ ਸੀਗਾ ਜੀ। ਤੇ ਉਸ ਤੋਂ ਬਾਅਦ ਮੇਰੇ ਸੈਕਟਰ ਅਫਸਰ ਨੇ ਜੀ, ਪੋਲਿੰਗ ਸਟਾਫ ਹੈ, ਮੇਰਾ ਸਟਾਫ ਹੈ, ਇਹਨਾਂ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਜੀ। ਮੈਂ ਕਲੀਅਰ ਮਾਈਂਡ ਰਿਹਾ ਸੀ ਸ਼ੁਰੂ ਤੋਂ ਵੀ ਮੈਂ ਕਿਸੇ ਨਾਲ ਧੱਕਾ ਨਹੀਂ ਹੋਣ ਦਊਂ। ਇਹ ਸਾਰਾ ਕੁਝ ਤੁਹਾਡਾ ਤੇ ਮੇਰੀ ਸਾਰੀ ਟੀਮ ਦੇ ਸਹਿਯੋਗ ਨਾਲ ਹੀ ਹੋਇਆ, ਮੈਂ ਇਕੱਲਾ ਕੁਛ ਨਹੀਂ ਸੀਗਾ, ਤੁਹਾਡਾ ਸਭ ਦਾ ਸਹਿਯੋਗ ਰਿਹਾ। ਐਂਡ ਸਭ ਤੋਂ ਵੱਡਾ ਸਹਿਯੋਗ ਇੱਥੋਂ ਦੇ ਵੋਟਰਾਂ ਦਾ ਰਿਹਾ, ਜਿਨ੍ਹਾਂ ਨੇ ਕੋਈ ਪੀਸਫੁਲੀ ਜਿਹੜੀ ਆ VOTING ਕੀਤੀ ਹੈ।